ਸਰ, ਮੇਰਾ ਨਾਮ ਰਜਿੰਦਰ ਸਿੰਘ, ਮੈਂ ਪ੍ਰੀਤਨਗਰ ਪਿੰਡ ਅੱਜੋਵਾਲ ਸਰਪੰਚ ਵਾਰਡ ਨੰਬਰ ਇੱਕ ਤੋਂ ਹਾਂ।
ਇੱਥੇ ਕੀ ਗੱਲਬਾਤ ਹੋਈ ਹੈ? ਬਹੁਤ ਰੌਲਾ ਪਿਆ ਹੋਇਆ ਹੈ ਜੀ।
ਸਰ, ਗੱਲਬਾਤ ਕੁਛ ਨਹੀਂ ਹੈਗੀ। ਇੱਥੇ ਸਕੂਲ ਦਾ ਸੀ ਕੋਈ ਸਮਾਨ ਸੀ ਵਿਕਰੀ ਕਰਨ ਵਾਲਾ, ਨਿਲਾਮੀ ਹੋਣੀ ਸੀ। ਉਹਦੀ ਇੱਕ ਬੰਦੇ ਨੇ ਲਾਈ ਸੀ ਇੱਕੀ ਹਜ਼ਾਰ ਰੁਪਈਆ ਜੀ। ਅਤੇ ਮਾਸਟਰਾਂ ਜੀ ਨੇ ਮੈਨੂੰ ਦੱਸਿਆ ਵੀ ਦੇਖੋ, ਤੁਸੀਂ ਇਹ ਕੰਮ ਲੋਹੇ ਦਾ ਕਰਦੇ ਹੋ ਅਤੇ ਤੁਸੀਂ ਦੇਖੋ ਦਾ ਕਿ ਹਿਸਾਬ ਕਿਤਾਬ ਲਾ ਕੇ। ਮੈਂ ਫਿਰ ਉਸ ਬੰਦੇ ਨੂੰ ਕਿਹਾ ਵੀ ਭਾਈ, ਇੱਕੀ ਹਜ਼ਾਰ ਤੁਸੀਂ ਬੋਲੀ ਘੱਟ ਲਾਈ ਏ। ਉਹ ਬ- ਬੰਦਾ ਮੈਨੂੰ ਕਹਿਣ ਲੱਗਾ ਵੀ ਤੁਸੀਂ ਤੇਈ ਹਜ਼ਾਰ ਮੈਨੂੰ ਦੇ ਦਿਓ ਅਤੇ ਤੁਸੀਂ ਇਹ ਤੁਸੀਂ ਸਾਰਾ ਸਮਾਨ ਲੈ ਲਓ। ਮੈਂ ਉਹਨੂੰ ਕਿਹਾ, ਮੈਂ ਇੱਕੀ ਨਹੀਂ, ਮੈਂ ਤੈਨੂੰ ਤੇਈ ਨਹੀਂ, ਇਹ ਤੇਈ ਤੋਂ ਬਜਾਏ ਮੈਂ ਚੌਵੀ ਦਿੰਦਾ। ਮੈਂ ਉਹ ਉਹਨੂੰ ਮੈਂ ਪ- ਪੰਦਰਾਂ ਹਜ਼ਾਰ ਰੁਪਈਆ ਦੇ ਦਿੱਤਾ ਆਪਣਾ ਨਗਦ। ਮੈਂ ਕਿਹਾ ਬਾਕੀ ਨੌ ਹਜ਼ਾਰ ਲਿਆ ਕੇ ਦਿੰਦਾ। ਠੀਕ ਹੈ ਜੀ। ਮੈਂ ਉਹ ਚਾਰ ਹਜ਼ਾਰ ਰੁਪਈਆ ਪੰਦਰਾਂ ਹਜ਼ਾਰ 'ਚੋਂ ਕੱਢ ਕੇ ਲੈ ਗਿਆ ਬਾਹਰ, ਬਾਕੀ ਪੈਸੇ ਉੱਥੇ ਸੁੱਟ ਗਿਆ। ਫਿਰ ਮੈਂ ਕਿਹਾ ਆਪਣੇ ਮਾਸਟਰ ਜੀ ਨੂੰ, ਮਾਸਟਰ ਜੀ ਕਹਿੰਦੇ ਤੁਹਾ- ਤੁਹਾਡਾ ਇੱਕੀ ਅਤੇ ਦੋ ਤੇਈ ਬਣਦਾ, ਚਲੋ ਚੌਵੀ ਵੀ ਲਾ ਲਓ, ਤੁਸੀਂ ਚੌਵੀ ਕਿਹਾ ਅਤੇ ਤਿੰਨ ਹਜ਼ਾਰ ਉਹਦਾ ਬਣਦਾ, ਚਾਰ ਹਜ਼ਾਰ ਕਿੱਦਾਂ ਲੈ ਕੇ ਗਿਆ, ਬਾਕੀ ਪੈਸੇ ਉਹ ਵਾਪਸ ਲੈ ਕੇ ਆਓ। ਮੈਂ ਉਹ ਵਾਪਸ ਪੈਸੇ ਮੰਗਣ ਗਿਆ ਨਾ ਜਦੋਂ ਉਹ ਤੋਂ ਮੈਂ ਕਿਹਾ ਬਾਕੀ ਭਾਈ ਤੇਈ ਅਤੇ ਇੱਕ ਚੌਵੀ ਹੋ ਗਿਆ, ਮੈਂ ਤੁਸੀਂ ਤਿੰਨ ਹਜ਼ਾਰ ਕੱਟ ਕੇ ਮੈਨੂੰ ਹਜ਼ਾਰ ਰੁਪਈਆ ਮੋੜੋ, ਤੁਸੀਂ ਚੌ ਚੌਵੀ ਕਾ ਤੇ ਕਹਿੰਦਾ ਮੈਂ ਨਹੀਂ ਮੋੜਨਾ। ਮੈਂ ਇੱਕ ਦੋ ਵਾਰੀ ਕਿਹਾ, ਭਾਈ ਤੁਸੀਂ ਪੈਸੇ ਜ਼ਿਆਦੇ ਹੋ ਗਏ, ਮੈਂ ਇੱਕ ਹਜ਼ਾਰ ਰੁਪਈਆ ਮੈਨੂੰ ਮੋੜ ਦਿਓ। ਉਹਨੇ ਇੱਕ ਮੇਰੀ ਦਾੜ੍ਹੀ ਨੂੰ ਫੜ ਲਿਆ ਅਤੇ ਫਿਰ ਮੈਂ ਜਦੋਂ ਮੈਂ ਸਰਦਾਰ ਅੰਮ੍ਰਿਤ ਛਕਿਆ, ਮੈਂ ਮੇਰੀ ਦਾੜ੍ਹੀ ਨੂੰ ਹੱਥ ਪਾਇਆ ਤਾਂ ਮੈਨੂੰ ਵੀ ਗੁੱਸਾ ਆਉਣਾ ਹੀ ਸੀ। ਮੈਂ ਫਿਰ ਉਹਨੂੰ ਫੜ ਲਿਆ, ਮੈਂ ਉਹਨੇ ਵੀ ਮੈਨੂੰ ਫੜ ਲਿਆ, ਫਿਰ ਮੈਂ ਵੀ ਇੱਕ ਦੋ ਲਾਈਆਂ ਉਹਦੇ। ਜਦੋਂ ਮੇਰੀ ਦਾੜ੍ਹੀ 'ਤੇ ਹੀ ਇਹ ਉਹ ਚੱਲ ਗਿਆ ਤਾਂ ਮੈਂ ਉਹਨੂੰ ਛੱਡ ਥੋੜ੍ਹੀ ਸਕਦਾ ਸੀ। ਮੈਂ ਕਹਿੰਦਾ ਸਾ ਸਾਰੀ ਮੀਡੀਆ ਦੇ ਰਾਹੀਂ ਵੀ ਇਹਨਾਂ ਨੇ ਆਪਣੇ ਬੰਦੇ ਬੁਲਾ ਕੇ ਅਤੇ ਸਕੂਲ ਵਿੱਚ ਕਿਰਪਾਨਾਂ ਕੱਢ ਕੇ ਲੈ ਕੇ ਆਏ ਆ।
ਕਿੰਨੇ ਬੰਦੇ ਸੀਗੇ?
ਇਹ ਤਿੰਨ ਬੰਦੇ ਆ ਜੀ, ਨਾਲ ਇਹਨਾਂ ਦਾ ਐਟੋ ਵੀ ਹੈਗਾ ਜੀ, ਉਹ ਐਟੋ ਵੀ ਇੱਥੇ ਹੀ ਹੈਗਾ, ਬੰਦੇ ਵੀ ਇੱਥੇ ਹੀ ਫੜੇ ਹੋਏ ਸੀ, ਪੁਲਿਸ ਵਾਲੇ ਲੈ ਕੇ ਗਏ ਆ। ਅਸੀਂ ਚਾਹੁੰਦੇ ਹਾਂ ਇਨਸਾਫ ਹੋਵੇ ਅਤੇ ਸਕੂਲ ਦੇ ਸਕੂਲ ਵਿੱਚ ਲੈ ਕੇ ਕਿਰਪਾਨਾਂ ਜਿੱਦਾਂ ਆਏ, ਮੇਰੇ ਪਿੰਡ ਵਿੱਚ ਵੀ ਲੈ ਕੇ ਗਏ ਆ।
ਕਿਸੇ ਦੇ ਸੱਟ ਚੋਟ ਵੀ ਲੱਗੀ ਆ?
ਸੱਟ ਨਹੀਂ ਲੱਗੀ ਕਿਸੇ ਦੇ, ਉਹ ਜਾਨੀ ਨੁਕਸਾਨ ਤੋਂ ਬਚ ਗਏ, ਮਤਲਬ ਕਿਸੇ ਦੇ ਨੁਕਸਾਨ ਨਹੀਂ ਹੋਇਆ।
ਜਦੋਂ ਕਿਰਪਾਨਾਂ ਚੱਲੀਆਂ, ਸਕੂਲ ਦੇ ਬੱਚੇ ਸੀਗੇ?
ਹਾਂਜੀ ਹਾਂਜੀ, ਪ੍ਰੋਪਰ ਬੱਚੇ ਸੀਗੇ ਜੀ ਇੱਥੇ।
ਤੇ ਮੌਕੇ ਤੇ ਕੌਣ ਸੀਗੇ ਇੱਥੇ?
ਮੌਕੇ ਦੇ ਇੱਥੇ ਆਪਣੇ ਸਾਰੇ ਟੀਚਰ ਸੀਗੇ ਜੀ, ਮੈਂ ਵੀ ਸੀਗਾ।
ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਦੱਸਿਆ?
ਹਾਂਜੀ, ਪੁਲਿਸ ਨੂੰ ਦੱਸਿਆ ਜੀ, ਪੁਲਿਸ ਆਈ ਹੈ, ਉਹਨਾਂ ਨੂੰ ਬੰਦਿਆਂ ਨੂੰ ਉੱਥੇ ਹੀ ਆਪਣਾ ਦਫ਼ਤਰ 'ਚ ਆਪਣਾ ਡੱਕਿਆ ਸੀ ਵਿੱਚ ਉਹਦੇ ਅਤੇ ਉਹ ਲੈ ਕੇ ਗਏ ਹੁਣ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਅਸੀਂ ਕਾਰਵਾਈ ਕਰਾਂਗੇ। ਅਸੀਂ ਇਹੀ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਕਿ ਜੇਕਰ ਸਕੂਲਾਂ ਜਾਂ ਕਿਸੇ ਇਹ ਇਹੋ ਜਿਹੀ ਸਥਾਨ 'ਤੇ ਉੱਤੇ ਕਿਰਪਾਨਾਂ ਚੱਲਣਗੀਆਂ ਤਾਂ ਬੱਚੇ ਕਿੱਦਾਂ ਪੜ੍ਹਨਗੇ, ਜਾਂ ਕੋਈ ਸਿੱਖਿਆ ਲੈਣ ਵਾਸਤੇ ਕੋਈ ਬੱਚਾ ਆਊਗਾ ਹੀ ਨਹੀਂ। ਜਿੱਥੇ ਕਿਸੇ ਨੂੰ ਡਰ ਲੱਗੂਗਾ ਵੀ ਹਾਂ ਕਿਰਪਾਨਾਂ ਇੱਥੇ ਚੱਲਦੀਆਂ ਤਾਂ ਉੱਥੇ ਬੱਚਾ ਤਾਂ ਕੋਈ ਆ ਹੀ ਨਹੀਂ ਸਕਦਾ। ਅਸੀਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅੱਜ ਪਿੰਡ ਅੱਜੋਵਾਲ ਗਏ ਸੀਗੇ, ਕੀ ਪੂਰਾ ਮਾਮਲਾ ਉੱਥੇ ਹੋਇਆ?
ਅੱਜੋਵਾਲ ਕੋ ਸਕੂਲ ਤੋਂ ਕਬਾੜ ਜਿਹਾ ਖਰੀਦਿਆ ਜੀ ਇੱਕ ਪਾਰਟੀ ਨੇ, ਦੂਜੇ ਨੇ ਵੱਧ ਕੇ ਚੜ੍ਹ ਕੇ ਥੋੜ੍ਹਾ ਜਿਹਾ ਰੇਟ ਲਾ ਤਾ ਤੇ ਉਹਨਾਂ ਦੇ ਵਿੱਚ ਮਾੜਾ ਮੋਟਾ ਆਪਸ ਵਿੱਚ ਤਕਰਾਰ ਹੋਇਆ ਵੀ ਕੋਈ ਸੱਟ ਪੇਟ ਤਾਂ ਅਜੇ ਤੱਕ ਤਾਂ ਕਿਸੇ ਦੇ ਸਾਹਮਣੇ ਆਈ ਨਹੀਂ ਉਹ, ਤੇ ਅਜੇ ਨਾ ਕੋਈ ਕੰਪਲੇਂਟ ਹੀ ਆਈ ਹੈ। ਜਦੋਂ ਕੋਈ ਕੰਪਲੇਂਟ ਆਊਗੀ, ਉਸ ਹਿਸਾਬ ਨਾਲ ਕਾਰਵਾਈ ਕਰਦੇ ਹਾਂ। ਦੋਨਾਂ ਪਾਰਟੀਆਂ ਨੂੰ ਟਾਈਮ ਦੇ ਦਿੱਤਾ ਸੀ।
ਮੌ
ਪੁਲਿਸ ਵੱਲੋਂ ਰਾਊਂਡ ਅਪ ਵੀ ਕੀਤਾ ਗਿਆ ਹੈ ਉਹ।
ਨਹੀਂ ਜੀ,
ਕਿੰਨੇ ਬੰਦੇ ਫੜੇ ਗਏ ਆ?
ਉਹਨਾਂ ਨੂੰ ਟਾਈਮ ਦਿੱਤਾ ਦੋਨੇ ਪਾਰਟੀਆਂ ਦੇ ਬਸ।
ਤੇ ਕਹਿੰਦੇ ਸੀਗੇ ਮੌਕੇ ਤੇ ਸਕੂਲ ਵੀ ਲੱਗਾ, ਕਿਰਪਾਨਾਂ ਵੀ ਚੱਲੀਆਂ ਆ।
ਇੱਦਾਂ ਦੀ ਗੱਲ ਤਾਂ ਸਾਡੇ ਸਾਹਮਣੇ ਕੋਈ ਤੱਕ ਕੋਈ ਲਿਖਾਊਗਾ ਤਾਂ ਸਾਨੂੰ ਫੇਰ ਹੀ ਪਤਾ ਲੱਗੂ, ਸਾਡੇ ਕੋਲ ਕੰਪਲੇਂਟ ਹੀ ਨਹੀਂ ਆਈ ਤਾਂ।
ਕਿੰਨੇ ਕੁ ਵਜੇ ਦਾ ਵਾਕਿਆ ਸੀ ਇਹ?
ਉਹ ਦੋ ਕੁ ਘੰਟੇ ਪਹਿਲਾਂ ਤਾਂ ਲਾ ਲਓ, ਇੱਕ ਡੇਢ ਵਜੇ ਦੀ ਗੱਲ।
ਠੀਕ ਹੈ।